ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਮੇਰੇ ਵੱਲੋਂ, ਅਨਮੋਲ ਸਿੰਘ ਵੱਲੋਂ ਹਾਰਦਿਕ ਸਵਾਗਤ ਹੈ ਜੀ ਤੁਹਾਡਾ TET buzzer academy ਦੇ ਇਸ YouTube channel ਦੇ ਉੱਪਰ। ਸੋ ਅੱਜ ਆਪਾਂ ਚਰਚਾ ਕਰਾਂਗੇ ਜੀ E T T ਉਨਾਹਠ ਸੌ ਚੁਰਾਨਵੇਂ ਪੇਪਰ A ਦੇ ਆਏ Result ਦੇ ਬਾਰੇ, ਕਿਉਂਕਿ ਬਈ Result ਆ ਚੁੱਕਿਆ, ਸਾਰੇ ਹੀ ਵਿਦਿਆਰਥੀਆਂ ਨੇ ਬੜੇ ਵਧੀਆ ਨੰਬਰ ਸਕੋਰ ਕੀਤੇ ਆ ਜੀ, ਠੀਕ ਹੈ ਜੀ। ਬਟ ਕੁਝ ਬੱਚਿਆਂ ਦੇ ਡਾਊਟਸ ਵੀ ਹੈਗੇ ਆ ਜੀ। ਡਾਊਟਸ ਕੀ ਹੈਗੇ ਆ ਕਿ ਜਿਹੜਾ ਨਵਾਂ ਪੇਪਰ ਪੰਜਾਬੀ ਪੇਪਰ A ਹੋਇਆ ਤਾਂ ਕਿੰਨੇ ਵਿਦਿਆਰਥੀ ਪਾਸ ਹੋ ਗਏ ਆ ਜੀ, ਕਿੰਨੇ ਵਿਦਿਆਰਥੀ ਫੇਲ ਹੋ ਗਏ ਆ ਜੀ। ਔਰ ਸਭ ਤੋਂ ਵੱਡਾ ਰੌਲਾ ਜਿਹਦੇ ਬਾਰੇ ਬੱਚਿਆਂ ਨੂੰ ਡਾਊਟ ਹੈ ਕਿ ਹੋਰ ਕਿੰਨੇ ਨਵੇਂ ਕੈਂਡੀਡੇਟ ਆ ਜਿਹੜੇ ਉਹ ਦੁਬਾਰਾ ਹੋਣ ਦੇ ਨਾਲ ਐਡ ਹੋ ਗਏ ਆ, ਕਿਉਂਕਿ ਪਹਿਲਾਂ ਪੇਪਰ A ਹੋਇਆ, ਉਹ ਕੈਂਸਲ ਹੋਇਆ, ਕਾਫੀ ਵਿਦਿਆਰਥੀ ਸੀ ਜਿਹੜੇ ਪੇਪਰ B ਦੇ ਵਿੱਚ ਕੁਆਲੀਫਾਈ ਹੋ ਸਕਦੇ ਸੀ ਪਰ ਪੇਪਰ A ਨਾ ਕਲੀਅਰ ਹੋਣ ਕਰਕੇ ਰਹਿ ਗਏ। ਤਾਂ ਕਿੰਨੇ ਉਹ ਵਿਦਿਆਰਥੀ ਆ ਜਿਹੜੇ ਨਵੇਂ ਐਡ ਹੋ ਰਹੇ ਆ, ਤਾਂ ਉਹਨਾਂ ਸਾਰੀਆਂ ਗੱਲਾਂ ਦੇ ਬਾਰੇ ਚਰਚਾ ਕਰਾਂਗੇ। ਤਾਂ ਕਲਾਸ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਉਸ ਹਰ ਇੱਕ ਵਿਦਿਆਰਥੀ ਤੱਕ ਜੋ E T T ਉਨਾਹਠ ਸੌ ਚੁਰਾਨਵੇਂ ਪੇਪਰ A ਦੇ Result ਨੂੰ ਲੈ ਕੇ ਇਸ ਚਿੰਤਾ ਦੇ ਵਿੱਚ, ਠੀਕ ਹੈ ਜੀ, ਕਿਉਂਕਿ TET buzzer academy ਹਮੇਸ਼ਾ ਹੀ ਤੁਹਾਡੇ ਵਾਸਤੇ ਖੜੀ ਹੈ, ਕੰਮ ਕਰਦੀ ਰਹੇਗੀ, ਠੀਕ ਹੈ ਜੀ। ਤਾਂ ਦੇਖੋ ਬਈ, ਤਾਂ ਇਹ ਆਪਣੇ ਕੋਲੇ ਪੂਰੇ ਦਾ ਪੂਰਾ ਜਿਹੜਾ ਹੈਗਾ ਜੀ ਉਹ ਪੋਰਟਫੋਲੀਓ ਹੈਗਾ, ਠੀਕ ਹੈ ਜੀ। ਤਾਂ ਜੇ ਆਪਾਂ ਇਹਨੂੰ ਦੇਖਣਾ ਚਾਹੀਏ ਤਾਂ ਪੰਜਾਬੀ ਪੇਪਰ A, ਇਹ ਹੈਗਾ ਜੀ ਪੰਜਾਬੀ ਪੇਪਰ A ਦਾ ਜੋ Result ਆਇਆ ਉਹਦਾ ਪੂਰੇ ਦਾ ਪੂਰਾ ਚਿੱਠਾ ਹੈਗਾ ਜੀ। ਤਾਂ ਇਧਰਲੇ ਪਾਸੇ ਓਲਡ ਪੰਜਾਬੀ ਪੇਪਰ ਹੈਗਾ ਤੇ ਇਧਰਲੇ ਪਾਸੇ ਨਿਊ ਪੰਜਾਬੀ ਪੇਪਰ ਹੈਗਾ। ਤਾਂ ਇੰਨੀ ਗੱਲ ਤਾਂ ਸਮਝ ਗਏ ਕਿ ਇਹ ਪੁਰਾਣਾ ਜੋ ਪੰਜਾਬੀ ਦਾ ਪੇਪਰ ਹੋਇਆ ਸੀ ਉਹ ਹੈ, ਔਰ ਇਹ ਜਿਹੜਾ ਨਵਾਂ ਪੰਜਾਬੀ ਦਾ ਪੇਪਰ ਹੈ ਜੀ ਉਹ ਹੈਗਾ ਜੀ। ਤਾਂ ਇਹਦੇ ਵਿੱਚ ਜਿਹੜੀ ਕੁੱਲ ਰਜਿਸਟ੍ਰੇਸ਼ਨ ਹੋਈ ਸੀਗੀ ਉਹ ਬਾਈ ਹਜ਼ਾਰ ਤਿੰਨ ਸੌ ਅਠਵੰਜਾ ਹੋਈ ਸੀਗੀ, ਪਰ ਜਿਹੜਾ ਨਵਾਂ ਪੇਪਰ A ਲਾਗੂ ਕੀਤਾ ਗਿਆ ਉਹਦੇ ਵਿੱਚ ਜਿਹੜੀ ਟੋਟਲ ਰਜਿਸਟ੍ਰੇਸ਼ਨ ਹੋਈ ਉਹ ਉੱਨੀ ਹਜ਼ਾਰ ਅੱਠ ਸੌ ਸੱਤ ਹੈਗੀ ਹੈ ਜੀ। ਜੇ ਐਬਸੈਂਟ ਸਟੂਡੈਂਟ ਦੀ ਗੱਲ ਕਰੀਏ ਕਿ ਕਿੰਨੇ ਵਿਦਿਆਰਥੀ ਗੈਰ ਹਾਜ਼ਰ ਰਹੇ, ਤਾਂ ਪੱਚੀ ਸੌ ਤਿੰਨ ਵਿਦਿਆਰਥੀ ਹੈ ਜਿਹੜੇ ਉਹ ਇਸ ਪੁਰਾਣੇ ਪੇਪਰ ਦੇ ਵਿੱਚ ਗੈਰ ਹਾਜ਼ਰ ਸੀ। ਤੇ ਜੇ ਨਵੇਂ ਦੀ ਗੱਲ ਕਰੀਏ ਤਾਂ ਇਹ ਅੰਕੜਾ ਤਾਂ ਬਈ ਹੋਰ ਵੀ ਵੱਡਾ ਹੈਗਾ, ਛਿਆਲੀ ਸੌ ਸਤਾਈ ਬੱਚੇ ਜਿਹੜੇ ਉਹ ਗੈਰ ਹਾਜ਼ਰ ਸੀ, ਜਿਹੜੇ ਪੇਪਰ ਦੇਣ ਗਏ ਹੀ ਨਹੀਂ। ਤਾਂ ਇਹ ਅੰਕੜਾ ਕਾਫੀ ਵੱਡਾ ਹੈ। ਪਰ ਜੇ ਗੱਲ ਕੀਤੀ ਜਾਵੇ ਫੇਲ ਵਿਦਿਆਰਥੀਆਂ ਦੀ ਕਿ ਕਿੰਨੇ ਵਿਦਿਆਰਥੀ ਫੇਲ ਹੋਏ, ਤਾਂ ਚੁਰੰਜਾ ਸੌ ਪਚਾਨਵੇਂ ਵਿਦਿਆਰਥੀ ਹੈ ਜਿਹੜੇ ਉਹ ਪੁਰਾਣੇ ਪੰਜਾਬੀ ਪੇਪਰ A ਦੇ ਵਿੱਚ ਫੇਲ ਹੋਏ। ਤੇ ਇੱਧਰ ਬਈ ਸੰਖਿਆ ਬਹੁਤ ਜ਼ਿਆਦਾ ਘੱਟ ਹੈਗੀ ਹੈ ਕਿ ਚਾਰ ਸੌ ਪੱਚੀ, ਕੇਵਲ ਤੇ ਕੇਵਲ ਚਾਰ ਸੌ ਪੱਚੀ ਬੱਚੇ ਜਿਹੜੇ ਹੈਗੇ ਆ ਜੀ ਉਹ ਫੇਲ ਹੋਏ ਆ ਨਵੇਂ ਪੰਜਾਬੀ ਪੇਪਰ ਦੇ ਵਿੱਚ। ਤਾਂ ਇਸ ਤਰ੍ਹਾਂ ਜਿਹੜੇ ਪੂਰੇ ਟੋਟਲ ਪਾਸ ਵਿਦਿਆਰਥੀ ਹੈਗੇ ਆ ਜੀ ਤਾਂ ਉਹਦਾ ਅੰਕੜਾ ਚੌਦਾਂ ਹਜ਼ਾਰ ਤਿੰਨ ਸੌ ਸੱਠ ਹੈਗਾ ਪੁਰਾਣੇ ਦਾ, ਤੇ ਚੌਦਾਂ ਹਜ਼ਾਰ ਸੱਤ ਸੌ ਪਚਵੰਜਾ, ਯਾਨੀ ਕਿ ਚੌਦਾਂ ਹਜ਼ਾਰ ਸੱਤ ਸੌ ਪਚਵੰਜਾ ਇਹ ਨਵਾਂ ਅੰਕੜਾ ਹੈਗਾ ਜੀ ਟੋਟਲ ਪਾਸ ਵਿਦਿਆਰਥੀਆਂ ਦਾ। ਤਾਂ ਯਾਨੀ ਕਿ ਇੰਨੀ ਕੁ ਗੱਲ ਤਾਂ ਸਪਸ਼ਟ ਹੋ ਗਈ ਹੈ ਤੁਹਾਨੂੰ ਕਿ ਪੁਰਾਣੇ ਪੇਪਰ ਦੇ ਵਿੱਚ ਕਿੰਨੀ ਰਜਿਸਟ੍ਰੇਸ਼ਨ ਸੀ, ਕਿੰਨੇ ਵਿਦਿਆਰਥੀ ਗੈਰ ਹਾਜ਼ਰ ਰਹੇ, ਕਿੰਨੇ ਫੇਲ ਹੋਏ। ਤਾਂ ਟੋਟਲ ਚੌਦਾਂ ਸੌ ਸੌਰੀ ਚੌਦਾਂ ਹਜ਼ਾਰ ਤਿੰਨ ਸੌ ਸੱਠ ਬੱਚੇ ਜਿਹੜੇ ਉਹ ਪਾਸ ਹੋਏ ਆ ਤੇ ਇੱਧਰ ਚੌਦਾਂ ਹਜ਼ਾਰ ਤਿੰਨ ਸੌ ਪਚਵੰਜਾ ਬੱਚੇ ਹੈਗੇ ਜਿਹੜੇ ਉਹ ਪਾਸ ਹੋਏ ਆ ਜੀ। ਠੀਕ ਹੈ, ਤਾਂ ਪੂਰੇ ਦਾ ਪੂਰਾ ਤੁਹਾਨੂੰ ਪਤਾ ਲੱਗ ਗਿਆ ਕਿ ਕਿੰਨੇ ਬੱਚੇ ਪਾਸ ਹੋ ਗਏ ਤੇ ਕਿੰਨੇ ਬੱਚੇ ਫੇਲ ਹੋ ਗਏ। ਅਗਲੀ ਚਰਚਾ, ਵੈਸੇ ਤਾਂ ਤੁਸੀਂ ਦੇਖ ਹੀ ਰਹੇ ਹੋ, ਪਰ ਅਗਲੀ ਚਰਚਾ ਕਿ ਕਿੰਨੇ ਵਿਦਿਆਰਥੀ ਜਿਹੜੇ ਆ ਜੀ ਉਹ ਇਸ ਭਰਤੀ ਦੇ ਵਿੱਚ ਐਡ ਹੋ ਗਏ ਆ। ਤਾਂ ਬਈ ਜਿਹੜਾ E T T ਉਨਾਹਠ ਸੌ ਚੁਰਾਨਵੇਂ ਪੇਪਰ A ਦਾ ਨਵਾਂ Result ਆਇਆ, ਉਹਦੇ ਵਿੱਚ ਟੋਟਲ ਜਿਹੜੇ ਵਿਦਿਆਰਥੀ ਆ ਜੀ ਉਹ ਨੌ ਸੌ ਅੱਠ ਹਾਜ਼ਰ ਹੋਏ ਤੇ ਚੌਦਾਂ ਸੌ ਚੌਦਾਂ ਹਜ਼ਾਰ ਸੱਤ ਸੌ ਪਚਵੰਜਾ ਜਿਹੜੇ ਆ ਜੀ ਉਹ ਟੋਟਲ ਪੰਜਾਬੀ ਦੇ ਕੁਆਲੀਫਾਈ ਕੀਤੇ। ਤਾਂ ਤਿੰਨ ਸੌ ਪਚਾਨਵੇਂ ਜੀ ਗਾਇਜ਼, ਤਿੰਨ ਸੌ ਪਚਾਨਵੇਂ ਵਿਦਿਆਰਥੀ ਆ ਜਿਹੜੇ ਉਹ ਨਵੇਂ ਐਡ ਹੋ ਚੁੱਕੇ ਆ ਜੀ। ਤਾਂ ਇਹ ਸਭ ਤੋਂ ਵੱਡਾ ਡਾਊਟ ਸੀਗਾ ਬੱਚਿਆਂ ਦਾ ਕਿ ਕਿੰਨੇ ਬੱਚੇ ਐਡ ਹੋ ਰਹੇ ਆ। ਤਾਂ ਕਿੰਨੇ ਬੱਚੇ ਐਡ ਹੋ ਰਹੇ ਆ ਜੀ? ਤਾਂ ਬਈ ਤਿੰਨ ਸੌ ਪਚਾਨਵੇਂ ਜਿਹੜੇ ਨਵੇਂ ਵਿਦਿਆਰਥੀ ਆ ਉਹ ਇਸ ਭਰਤੀ ਦੇ ਵਿੱਚ ਐਡ ਹੋ ਰਹੇ ਆ ਜੀ। ਠੀਕ ਹੈ ਜੀ, ਤਾਂ ਉਮੀਦ ਕਰਦਾ ਕਿ ਤੁਹਾਨੂੰ ਜਿਹੜਾ ਹੈਗਾ ਜੀ ਸਪਸ਼ਟ ਹੋ ਗਿਆ ਹੋਵੇਗਾ। ਇਹ ਆਪਾਂ ਪਿਛਲਾ ਆਪਣਾ ਡਿਟੇਲਡ ਚਾਰਟ ਹੈਗਾ ਜੀ ਤੁਹਾਡੇ ਕੋਲੇ, ਔਰ ਟੋਟਲ ਗਾਇਸ ਤਿੰਨ ਸੌ ਪਚਾਨਵੇਂ ਜਿਹੜੇ ਵਿਦਿਆਰਥੀ ਹੈਗੇ ਆ ਉਹ ਐਡ ਹੋ ਚੁੱਕੇ ਆ ਜੀ। ਠੀਕ ਹੈ ਜੀ, ਬਾਕੀ ਤੁਸੀਂ ਹੋਰ ਜਾਣਕਾਰੀ ਦੇ ਲਈ ਜਿਵੇਂ ਹੀ ਸਾਡੇ ਤੱਕ ਕੋਈ ਨਵੀਂ ਅਪਡੇਟ ਆਵੇਗੀ E T T ਉਨਾਹਠ ਸੌ ਚੁਰਾਨਵੇਂ ਭਰਤੀ ਬਾਰੇ, ਤਾਂ ਸਾਡੇ ਤੁਸੀਂ YouTube channel ਤੇ ਜਿਹੜਾ ਹੈਗਾ ਜੀ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਕੇ ਰੱਖੋ, ਨਹੀਂ ਤਾਂ ਟੈਲੀਗ੍ਰਾਮ ਤੇ ਚੈਨਲ ਬਣਿਆ ਹੋਇਆ ਜੀ, ਜੁਆਇਨ ਕਰ ਸਕਦੇ ਹੋ ਜੀ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਡੇ ਪੇਜ ਬਣੇ ਹੋਏ ਆ, ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਜੀ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਠੀਕ ਹੈ ਜੀ, ਸੋ ਬਹੁਤ ਬਹੁਤ ਧੰਨਵਾਦ ਸਾਰੇ ਹੀ ਵਿਦਿਆਰਥੀਆਂ ਦਾ। ਸੋ ਹੋਰ ਨਵੀਆਂ ਨਵੀਆਂ ਅਪਡੇਟਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ ਜੀ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਵਿਦਿਆਰਥੀਆਂ ਦਾ। ਸੋ ਜੁੜੇ ਰਹੋ ਜੀ TET buzzer academy ਦੇ ਨਾਲ ਹੋਰ ਨਵੀਨ ਜਾਣਕਾਰੀਆਂ ਦੇ ਨਾਲ। ਧੰਨਵਾਦ ਜੀ।